ਭਗਵੰਤ ਮਾਨ ਸਰਕਾਰ ਨੇ ਡਿੱਪੂ ਵਾਲੀ ਕਣਕ ਇਕੱਠੀ 4 ਮਹੀਨਿਆਂ ਦੀ ਦੇਣ ਦਾ ਫੈਸਲਾ ਕੀਤਾ ਹੈ। ਪਿਛਲੇ ਸਮੇਂ ਸਰਕਾਰ ਵੱਲੋਂ ਹਰ ਮਹੀਨੇ ਕਣਕ ਤੇ ਆਟਾ ਦੇਣ ਦਾ ਫੈਸਲਾ ਕੀਤਾ ਸੀ, ਜਿਸ ਨੂੰ ਅੱਜ ਤਬਦੀਲ ਕਰਕੇ ਮੁੜ 4 ਮਹੀਨਿਆਂ ਦੀ ਇਕੱਠੀ ਕਣਕ ਦੇਣ ਦਾ ਫੈਸਲਾ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 1 ਜੁਲਾਈ 2024 ਤੋਂ ਕਣਕ 4 ਮਹੀਨਿਆਂ ਦੀ ਇਕੱਠੀ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਮਹੀਨੇ ਦੀ ਮਹੀਨੇ ਦਿੱਤੀਆਂ ਜਾਂਦੀਆਂ ਆਟੇ ਦੀਆਂ ਥੈਲੀਆਂ ਦੇ ਵਿੱਚ ਆਟਾ ਮਾੜਾ ਹੋਣ ਦੀਆਂ ਸ਼ਿਕਾਇਤਾਂ ਮਿਲੀਆਂ ਸਨ ਤੇ ਲੋਕਾਂ ਨੇ ਮੰਗ ਕੀਤੀ ਸੀ ਕਿ ਆਟੇ ਦੀ ਜਗ੍ਹਾ ਤੇ ਕਣਕ ਦਿੱਤੀ ਜਾਵੇ। ਇਸ ਲਈ ਅਸੀਂ ਇਕੱਠੀ 4 ਮਹੀਨਿਆਂ ਦੀ ਕਣਕ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਅੱਗੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇ ਲਈ ਵੱਡੇ ਪੱਧਰ ਤੇ ਭਰਤੀਆਂ ਕੱਢੀਆਂ ਜਾ ਰਹੀਆਂ ਨੇ ਅਤੇ 10,000 ਨੌਜਵਾਨਾਂ ਨੂੰ ਜਲਦੀ ਹੀ ਪੁਲਿਸ ਦੇ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਭਰਤੀ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਹੋਰ ਕੀ ਕੁਝ ਕਿਹਾ, ਉਹ ਵੀ ਤੁਸੀਂ ਸੁਣ ਲਵੋ।
ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਤੇ ਹੁਣ। 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਕੱਲੀ ਕਣਕ। ਕਣਕ ਵੀ ਐਸੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ, ਉਹੀ ਤੁਹਾਡੇ ਘਰਾਂ ਚ ਆਊਗੀ। 4 ਮਹੀਨਿਆਂ ਦੀ, 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ 4 ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕਾਂ ਨੇ ਚੱਲ ਹੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ ਫਿਰ ਠੀਕ। 100 ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ ਹੁਣ। 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 'ਚ ਵੀ 80,000 ਸੀ ਪੁਲਿਸ ਨਫਰੀ, 80,000 ਸੀ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਾਂ। ਔਰ ਜਿੱਥੇ ਵੀ ਮੈਂ ਚਾਹੁੰਦਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਮਿਲੀ ਚਲੋ ਚੱਲੀਏ, ਕਿਉਂ ਨਹੀਂ ਮਿਲੀ, ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ। ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ? ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜਾਊਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ, ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹਿ ਜੇ, ਇਹ ਕਿਵੇਂ ਹੋ ਜਾਊਗਾ ਜੀ? ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਨਾ, ਪਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ, ਸਮੱਤ ਬਖਸ਼ੀ ਰੱਖੀ ਬਸ। ਸੋ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ, ਮੇਰੇ ਪਿੰਡਾਂ ਦੇ ਹੋ। ਆਪਣੀਆਂ ਤਾਂ ਪਾਣੀ ਦੀ ਪੱਤਣ ਸਾਂਝੀ ਆਪਣੀ, ਇੱਕੋ ਪੱਤਣ ਦਾ ਪਾਣੀ ਪੀਂਦੇ ਆਪਾਂ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ। ਆ ਸ਼ੇਰੋਂ ਮੇਰੀ ਭੂਆ ਵਿਆਹੀ ਹੋਈ ਹੈ, ਉਹ ਭੂਆ ਦੀ ਜਿਹੜੀ ਨਣਦ ਹੈ ਉਹ ਬੜੋਖੀ ਹੈ, ਜਾਣਦੇ ਹੋਵੋਗੇ ਤੁਸੀਂ, ਠੀਕ ਹੈ ਨਾ। ਆਹੀ ਆਪਣੇ ਦੁੱਗ ਬਹਾਦਰਪੁਰਾ, ਆਪਣੇ ਤਕੀਪੁਰਾ, ਸਾਹੋ ਕੇ ਢੱਡਰੀਆਂ ਮੇਰੀ ਭੈਣ ਵਿਆਹੀ ਹੋਈ ਹੈ, ਚਾਚੇ ਦੀ ਕੁੜੀ। ਆਪਣੇ ਤਾਂ ਸਾਰੇ ਆਪਾਂ ਤੇ ਇੱਕੋ ਪੱਤਣ ਦਾ ਪਾਣੀ ਪੀਣ ਵਾਲੇ, ਇੱਕੋ ਜਿਹੇ ਸਮੱਸਿਆਵਾਂ ਨੇ ਆਪਣੀਆਂ ਸਾਰੀਆਂ, ਮੈਨੂੰ ਪਤਾ ਹੈ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ।